ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ, ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ ਜ਼ਰੂਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਵਿੱਚ ਕੁਝ ਵੀ ਨਾ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਿੱਚ ਅਗਰ ਕੁਝ ਚੰਗਾ ਲੱਗੇ ਲਾਈਕ ਜ਼ਰੂਰ ਕਰ ਦਿਓ। ਅੱਜ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ ਆਪਣੇ ਆਈਬ੍ਰੋ ਤੇ ਆ। ਬਹੁਤ ਹੀ ਭੈਣਾਂ ਦੇ ਜਿਹੜੇ ਆ ਆਈਬ੍ਰੋ ਜਿਹੜੇ ਆ ਕਈਆਂ ਦੇ ਲਟਕ ਜਾਂਦੇ ਆ, ਆਈਬ੍ਰੋ ਜਿਹੜੇ ਆ ਥੱਲੇ ਨੂੰ ਹੋ ਜਾਂਦੇ ਆ, ਕਈਆਂ ਦੇ ਆਈਬ੍ਰੋ 'ਚ ਵਾਲ ਜਿਹੜੇ ਵਾਈਟ ਹੋ ਜਾਂਦੇ। ਬਹੁਤ ਭੈਣਾਂ ਦੀ ਇਹ ਵਾਲੀ ਜਿਹੜੀ ਪ੍ਰੋਬਲਮ ਅੱਜ ਕੱਲ੍ਹ ਵੇਖਣ ਨੂੰ ਬਹੁਤ ਜ਼ਿਆਦਾ ਮਿਲਦੀ ਆ। ਇਸ ਤੇ ਆਪਾਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਸੀ। ਅੱਜ ਜਿਹੜੀ ਆਪਾਂ ਵਾ ਫੇਸ਼ੀਅਲ ਯੋਗਾ ਮਸਾਜ, ਕਿਸ ਤਰ੍ਹਾਂ ਆਪਾਂ ਆਪਣੇ ਆਈਬ੍ਰੋ ਨੂੰ ਸਹੀ ਰੱਖ ਸਕਦੇ ਹਾਂ ਤੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਕਾਲਾ, ਲੰਮਾ ਤੇ ਘਣਾ ਕਰ ਸਕਦੇ ਹਾਂ। ਤੁਸੀਂ ਇਹ ਵਾਲੇ ਮੇਰੇ ਜਿਹੜੇ ਟਿਪਸ ਦੱਸੇ ਹੋਏ ਇਹਨਾਂ ਨੂੰ ਫੋਲੋ ਕਰਿਓ, ਤੁਹਾਨੂੰ ਬਹੁਤ ਹੀ ਚੰਗਾ ਤੇ ਵਧੀਆ ਤੇ ਜਲਦੀ ਰਿਜ਼ਲਟ ਮਿਲੂਗਾ। ਪਲੀਜ਼ ਇਹਨਾਂ ਨੂੰ ਫੋਲੋ ਕਰਕੇ ਜ਼ਰੂਰ ਦੱਸਿਓ। ਸਭ ਤੋਂ ਪਹਿਲਾਂ ਜਿਨ੍ਹਾਂ ਭੈਣਾਂ ਦੇ ਜਿਹੜੇ ਆਈਬ੍ਰੋ ਆ ਉਹ ਥੱਲੇ ਨੂੰ ਅਗਰ ਲਟਕ ਗਏ ਆ ਤੇ ਉਹਨਾਂ ਲਈ ਆਪਾਂ ਅੱਜ ਇੱਕ ਮਸਾਜ ਦੱਸਣ ਲੱਗੇ ਆ ਜੋ ਕਿ ਇੱਕ ਯੋਗਾ ਵਾ। ਇਸ ਤਰ੍ਹਾਂ ਹੀ ਆਪਾਂ ਜਿਹੜੇ ਆਪਣੇ ਆਈਬ੍ਰੋ ਆ, ਆਹ ਆਪਣੀਆਂ ਦੋ ਉਂਗਲਾਂ ਲੈ ਲਿਓ ਤੇ ਆਹ ਦੇਖੋ ਇਹਨਾਂ ਨੂੰ ਇਸ ਤਰ੍ਹਾਂ ਅੱਖਾਂ ਬੰਦ ਕਰ ਲੈਣੀਆਂ। ਉਸ ਤੋਂ ਬਾਅਦ ਫਿਰ ਅੱਖਾਂ ਜਿਹੜੀਆਂ ਬੰਦ ਕਰਨੀਆਂ, ਖੋਲ੍ਹਣੀਆਂ, ਬੰਦ ਕਰਨੀਆਂ, ਖੋਲ੍ਹਣੀਆਂ, ਤੇ ਆਹ ਜਿਹੜੀਆਂ ਉਂਗਲਾਂ ਇਹਨਾਂ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਪ੍ਰੈਸ਼ਰ ਪਾ ਕੇ ਰੱਖਣਾ। ਜਿੰਨਾ ਹੋ ਸਕੇ ਓਨਾ ਤੁਸੀਂ ਇਹਨਾਂ ਨੂੰ ਆਪਣੀ ਉਂਗਲਾਂ ਦੇ ਨਾਲ ਪ੍ਰੈਸ਼ਰ ਦੇਣਾ। ਇਹ ਵਾਲਾ ਜਿਹੜਾ ਤੁਸੀਂ ਵਾਲਾ ਜਿਹੜਾ ਸਟੈਪ ਵਾ ਤੁਸੀਂ ਕਮ ਸੇ ਕਮ ਪੰਜ ਮਿੰਟ ਤੱਕ ਕਰਨਾ। ਦੂਸਰਾ ਜਿਹੜਾ ਸਟੈਪ ਵਾ, ਇੱਥੇ ਆਪਣੇ ਇੱਥੇ ਵੀ ਪੁਆਇੰਟ ਹੁੰਦੇ ਆ, ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਦਬਾਉਣਾ ਵਾ। ਇਹਨਾਂ ਨੂੰ ਆਪਾਂ ਜਿਹੜਾ ਵਾ ਕ੍ਰੋਸ ਬਾਈ ਕ੍ਰੋਸ ਇਸ ਤਰ੍ਹਾਂ ਦਬਾਉਣਾ। ਦੇਖੋ ਇਸ ਤਰ੍ਹਾਂ ਪ੍ਰੈਸ ਵੀ ਕਰਨਾ, ਚੰਗੀ ਤਰ੍ਹਾਂ ਦਬਾਉਣਾ ਵੀ ਆ। ਹੱਥ ਦਾ ਪੂਰਾ ਜ਼ੋਰ ਉਂਗਲਾਂ ਦਾ ਜਿਹੜਾ ਵਾ ਤੁਸੀਂ ਲਗਾਉਣਾ ਵਾ। ਇਹ ਵਾਲਾ ਜਿਹੜਾ ਸਟੈਪ ਆ ਇਹ ਵੀ ਤੁਸੀਂ ਕਮ ਸੇ ਕਮ ਪੰਜ ਮਿੰਟ ਤੱਕ ਕਰੋ, ਨਹੀਂ ਤੇ ਗਿਣਤੀ ਕਰਕੇ ਵੀਹ ਵਾਰ ਤੇ ਜ਼ਰੂਰ ਕਰੋ। ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ ਜਿਹੜੇ ਆਪਣੇ ਆਈਬ੍ਰੋ ਆ, ਇਹ ਜਿਹੜੇ ਆਪਣੇ ਆਈਬ੍ਰੋ ਥੱਲੇ ਨੂੰ ਜਿਸ ਤਰ੍ਹਾਂ ਥੱਲੇ ਹੋ ਜਾਂਦੇ, ਬਹੁਤ ਜਣਿਆਂ ਦੀ ਉਮਰ ਵਧਣ ਦੇ ਨਾਲ ਨਾ ਇਹ ਢਿੱਲੇ ਪੈਣ ਡੈ ਪੈਂਦੀ ਇੱਥੋਂ ਸਕਿਨ ਤੇ ਆਈਬ੍ਰੋ ਥੱਲੇ ਲਟਕਣ ਡੈ ਪੈਂਦੀ। ਆਹ ਵਾਲਾ ਸਟੈਪ ਵੀ ਤੁਸੀਂ ਜ਼ਰੂਰ ਕਰਨਾ ਵਾ, ਠੀਕ ਹੈ।
ਔਰ ਇੱਕ ਚੀਜ਼ ਹੋਰ ਕਿ ਆਪਾਂ ਜਦੋਂ ਇਹ ਵਾਲੀ ਜਿਹੜੀ ਫੇਸ਼ੀਅਲ ਯੋਗਾ ਮਸਾਜ ਕਰਦੇ ਆ ਨਾ, ਤੇ ਸਕਿਨ ਤੇ ਕੋਈ ਨਾ ਕੋਈ ਆਇਲੀ ਚੀਜ਼, ਇਸ ਤਰ੍ਹਾਂ ਤੁਸੀਂ ਮੰਨ ਲਓ ਦੋ ਚਾਰ ਬੂੰਦਾਂ ਦੁੱਧ ਦੀਆਂ ਲੈ ਲਓ, ਕਰੀਮ ਦੀਆਂ, ਦੁੱਧ ਦੀ ਕਰੀਮ ਦੀਆਂ, ਜਾਂ ਕੋਈ ਘਰੇ ਕਰੀਮ ਆ, ਜਾਂ ਤੁਸੀਂ ਨਾਰੀਅਲ ਤੇਲ ਦੀਆਂ ਦੋ ਚਾਰ ਬੂੰਦਾਂ ਲੈ ਕੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਲਗਾ ਲਓ, ਕਿਉਂਕਿ ਫਿਰ ਸਟੈਪ ਜਿੰਨੇ ਵੀ ਆਪਾਂ ਕਰਦੇ ਨੇ ਬੜੇ ਆਰਾਮ ਨਾਲ ਹੁੰਦੇ। ਤੇ ਵਰਨਾ ਜਿਹੜੇ ਸਾਡੀ ਸਕਿਨ ਆ ਨਾ, ਉਹ ਰੁੱਖੀ ਹੁੰਦੀ ਆ ਤੇ ਉਹਨੂੰ ਬਹੁਤ ਜ਼ਿਆਦਾ ਜਿਹੜੀ ਆ ਖਿੱਚ ਪੈਂਦੀ ਆ ਤੇ ਸਟੈਪ ਸਹੀ ਤਰ੍ਹਾਂ ਹੁੰਦੇ ਨਹੀਂ ਆ। ਇਸ ਤਰ੍ਹਾਂ ਆਪਾਂ ਹੱਥਾਂ ਨੂੰ ਇਸ ਤਰ੍ਹਾਂ ਕਰ ਲੈਣਾ ਤੇ ਆਹ ਜਿਹੜੇ ਹੱਥ ਆਪਾਂ ਇਸ ਤਰ੍ਹਾਂ ਰੱਖਣਾ, ਪੂਰੇ ਫੇਸ ਨੂੰ ਆਪਾਂ ਪਿੱਛੇ ਦੀ ਤਰਫ ਖਿੱਚਣਾ। ਦੋ ਵਾਰ ਕਰ ਲਿਆ। ਫਿਰ ਉਸ ਤੋਂ ਬਾਅਦ ਆਹ ਜਿਹੜਾ ਆਪਣੀ ਠੋਡੀ ਹੈ ਨਾ, ਇੱਥੇ ਪੂਰਾ ਪਤਾ ਲੱਗਣਾ ਚਾਹੀਦਾ, ਇੰਨੀ ਜ਼ੋਰ ਤੇ ਆਪਾਂ ਖਿੱਚੀਏ ਕਿ ਆਪਾਂ ਕੋਈ ਚੀਜ਼ ਨੂੰ ਪਿੱਛੇ ਦੀ ਤਰਫ ਖਿੱਚਣ ਦਾ ਆ। ਇਸ ਤਰ੍ਹਾਂ ਆਪਣੇ ਫੇਸ ਨੂੰ ਪੂਰਾ ਪਿੱਛੇ ਲੈ ਜਾਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਆ ਜਿਹੜੀ ਆਪਣੀ ਠੋਡੀ ਆ, ਇਹਨਾਂ ਤੇ ਵੀ ਪੁਆਇੰਟ ਹੁੰਦੇ ਆ। ਇਸ ਤਰ੍ਹਾਂ ਕਰਕੇ ਆਪਣੇ ਪੁਆਇੰਟ ਦੱਬੋ, ਦਬ ਦਬ ਕੇ ਆਪਾਂ ਉੱਪਰ ਨੂੰ ਤੁਰੇ ਜਾਣਾ। ਇਹ ਵਾਲਾ ਸਟੈਪ ਵੀ ਤੁਸੀਂ ਪੰਜ ਮਿੰਟ ਕਰਨਾ। ਜਿੰਨੇ ਵੀ ਮੈਂ ਤੁਹਾਨੂੰ ਸਟੈਪ ਦੱਸਿਆ, ਤੁਸੀਂ ਪੰਜ ਮਿੰਟ ਵੀ ਕਰ ਸਕਦੇ ਆ, ਜਾਂ ਫਿਰ ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈ ਤਾਂ ਤੁਸੀਂ ਵੀਹ ਵੀਹ ਵਾਰ ਗਿਣਤੀ ਕਰਕੇ ਵੀਹ ਵਾਰ ਕਰ ਲਓ। ਇਸ ਤੋਂ ਬਾਅਦ ਜਿਹੜਾ ਆਪਣਾ ਇੱਕ ਹੋਰ ਸਟੈਪ ਆ, ਉਹ ਆਪਣੇ ਕੰਨ। ਇਸ ਤਰ੍ਹਾਂ ਆਪਾਂ ਦੋ ਉਂਗਲਾਂ ਲੈ ਲਈਆਂ, ਕੰਨ ਦੇ ਇੱਕ ਅੰਦਰ ਇੱਕ ਬਾਹਰ ਕਰ ਲੈਣੀ ਇੱਦਾਂ। ਤੇ ਇਸ ਤਰ੍ਹਾਂ ਇਹਦੇ ਨਾਲ ਜਿਹੜੀ ਆ ਸਾਡੇ ਬਹੁਤ ਹੀ ਜ਼ਿਆਦਾ ਜਿਹੜੇ ਪੁਆਇੰਟ ਰਹਿੰਦੇ ਨਾ, ਉਹਨਾਂ ਨੂੰ ਦੱਬਣ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਵਾ ਫਾਇਦਾ ਹੁੰਦਾ ਵਾ ਔਰ ਅਸੀਂ ਆਰਾਮ ਨਾਲ ਦੱਬ ਸਕਦੇ ਹਾਂ। ਹੁਣ ਆਪਾਂ ਤੁਹਾਨੂੰ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਫੇਸ਼ੀਅਲ ਜਿਹੜਾ ਯੋਗਾ ਮਸਾਜ ਆ, ਉਹਨੂੰ ਕਰਕੇ ਆਪਾਂ ਇਹਦਾ ਫਾਇਦਾ ਲੈ ਸਕਦੇ ਹਾਂ। ਜੇ ਸਾਡੀ ਸਕਿਨ ਜਿਹੜੀ ਆ ਲਟਕ ਗਈ ਆ, ਆ ਦੇਖੋ ਇੱਧਰ, ਇੱਥੇ ਜਾ ਕੇ ਆਪਾਂ ਛੱਡਣਾ। ਜਦੋਂ ਵੀ ਆਪਾਂ ਕੋਈ ਸਟੈਪ ਕਰਦੇ ਆ ਨਾ, ਇੱਥੋਂ ਦੀ ਚੱਲੋ, ਇਹ ਇੱਥੇ ਜਾ ਕੇ ਇੱਕਦਮ ਇਸ ਤਰ੍ਹਾਂ, ਠੀਕ ਹੈ। ਦੇਖੋ, ਇਹ ਜਦੋਂ ਤੁਸੀਂ ਆਪਣੇ ਪੂਰੇ ਜ਼ੋਰ ਨਾਲ ਲਾਓਗੇ ਤੇ ਤੁਹਾਨੂੰ ਆਪਣੇ ਆਪ ਪਤਾ ਲੱਗਣਾ। ਉਸ ਤੋਂ ਬਾਅਦ ਆਪਾਂ ਦੇਖੋ ਚੰਗੀ ਤਰ੍ਹਾਂ ਆਪਣੇ ਹੱਥ ਨੂੰ ਗਰਮ ਕਰ ਲੈਣਾ ਇਸ ਤਰ੍ਹਾਂ ਪੰਜ ਮਿੰਟ ਲਈ, ਜ਼ਰੂਰ ਪੰਜ ਮਿੰਟ ਲਈ।
ਜੇ ਤੁਸੀਂ ਪੰਜ ਮਿੰਟ ਨਹੀਂ ਕਰ ਸਕਦੇ, ਮੈਂ ਪਹਿਲਾਂ ਵੀ ਦੱਸਿਆ, ਤੁਸੀਂ ਦਸ ਵਾਰੀ ਵੀ ਕਰ ਲਓ। ਇਹਦੇ ਨਾਲ ਦੇਖੋ ਤੁਹਾਨੂੰ ਜਿੰਨੇ ਵੀ ਤੁਹਾਡੇ ਆਈਬ੍ਰੋ ਜਿਹੜੇ ਜਿਹੜੇ ਇੱਥੇ ਆਪਣੇ ਰੋਮ ਹੁੰਦੇ ਨਾ, ਅਸਲ 'ਚ ਬੰਦ ਹੋ ਜਾਂਦੇ ਆ। ਆਈਬ੍ਰੋ ਕਰਾ ਕਰਾ ਕੇ ਆਪਣੇ ਰੋਮ ਬੰਦ ਹੋ ਜਾਂਦੇ, ਉਹ ਸਾਰੇ ਜਿੰਨੇ ਵੀ ਇੱਥੇ ਰੋਮ ਆ, ਉਹ ਸਭ ਰੋਮ ਵੀ ਖੁੱਲ ਜੂਗੇ। ਆਈਬ੍ਰੋ ਦੇ ਅੰਦਰ ਜਿਹੜਾ ਆਪਣਾ ਬਲੱਡ ਵਾ, ਉਹ ਇੱਕਦਮ ਜਦੋਂ ਗਰਮ ਹੋ ਜਾਊਗਾ ਤੇ ਜਿਹੜੇ ਆਈਬ੍ਰੋ ਸਾਡੇ ਚਿੱਟੇ ਹੋਣ ਦੇ ਆ, ਉਹ ਕਾਲੇ ਹੋਣ ਲੱਗ ਪੈਣਗੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਆਪਣੀ ਸਕਿਨ ਦੀ, ਫੇਸ ਦੀ, ਆਈਬ੍ਰੋ ਦੀ ਖਾਸ ਕਰਕੇ ਜਿਹੜੇ ਲਟਕਣ ਦਾ ਆ, ਸਕਿਨ ਲਟਕ ਚੁੱਕੀ ਆ, ਆਪਾਂ ਇਸ ਤਰ੍ਹਾਂ ਕਰਕੇ ਫੇਸ਼ੀਅਲ ਯੋਗਾ ਮਸਾਜ ਕਰਕੇ ਵੀ ਇਹਨੂੰ ਠੀਕ ਕਰ ਸਕਦੇ ਆ, ਨਾ ਕਿ ਖਾਲੀ ਕਰੀਮਾਂ ਤੇ। ਅਸਲ 'ਚ ਜਿਹੜੇ ਜਾਣੇ ਫੇਸ਼ੀਅਲ ਕਰਦੇ ਨਹੀਂ ਗੇ ਨਾ, ਕਦੀ ਵੀ ਨਹੀਂ ਫੇਸ਼ੀਅਲ ਕਰਦੇ, ਘਰੇ ਵੀ ਨਹੀਂ ਕਰਦੇ, ਬਾਹਰ, ਉਹਨਾਂ ਦੀ ਜਿਹੜੀ ਇਹ ਵਾਲੀ ਸਕਿਨ ਹੈ ਨਾ ਆਈਬ੍ਰੋ ਦੀ, ਇੱਥੋਂ ਜ਼ਿਆਦਾ ਲਟਕਦੀ, ਕਿਉਂਕਿ ਜਿਸ ਤਰ੍ਹਾਂ ਸਾਨੂੰ ਸਰੀਰ ਨੂੰ ਆਰਾਮ ਚਾਹੀਦਾ ਨਾ, ਉੱਦਾਂ ਸਾਡੀ ਸਕਿਨ ਨੂੰ ਵੀ ਆਰਾਮ ਚਾਹੀਦਾ। ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਹੋਰ ਇੱਕ ਇਹਦੇ ਲਈ ਕਿਹੜੀ ਚੀਜ਼ ਕਰਨੀ ਆ, ਜਿਹੜੀ ਚੀਜ਼ ਦੇ ਨਾਲ ਸਾਡੇ ਆਈਬ੍ਰੋ ਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਊਗਾ। ਤੁਸੀਂ ਕੀ ਕਰਨਾ ਵਾ, ਇੱਕ ਚਮਚ ਨਾਰੀਅਲ ਦਾ ਤੇਲ ਲੈ ਲੈਣਾ ਰਾਤ ਨੂੰ, ਇੱਕ ਚਮਚ ਨਾਰੀਅਲ ਦਾ ਤੇਲ, ਇੱਕ ਚਮਚ ਲੈਣਾ ਅਰੰਡੀ ਦਾ ਤੇਲ, ਬਾਜ਼ਾਰ ਚੋਂ ਬੜੇ ਆਰਾਮ ਨਾਲ ਮਿਲ ਜਾਂਦਾ, ਨਹੀਂ ਤੇ ਆਨਲਾਈਨ ਮੰਗਾ ਲਿਓ। ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਉਣਾ ਵਾ ਅੱਧਾ ਚਮਚ ਆਂਵਲੇ ਦਾ ਪਾਊਡਰ, ਆਂਵਲੇ ਦਾ ਪਾਊਡਰ ਪਾਉਣਾ ਅੱਧਾ ਚਮਚ, ਤੇ ਅੱਧਾ ਹੀ ਚਮਚ ਪਾਉਣਾ ਵਿੱਚ ਤੁਸੀਂ ਸ਼ਿਕਾਕਾਈ ਦਾ ਪਾਊਡਰ, ਤੇ ਅੱਧਾ ਚਮਚ ਜਿਹੜਾ ਵਾ ਤੁਸੀਂ ਜਿਹੜੀ ਕਾਲੀ ਕਲੰਜੀ ਹੁੰਦੀ ਨਾ, ਕਲੰਜੀ ਉਹਨੂੰ ਬੋਲਦੇ ਆ, ਉਹ ਵਾਲਾ ਉਹਦਾ ਪਾਊਡਰ ਪਾਉਣਾ, ਮੋਟੀ ਨਹੀਂ ਪਾਉਣੀ, ਪਾਊਡਰ ਪਾਉਣਾ ਵਾ। ਜੇ ਪਾਊਡਰ ਬਾਜ਼ਾਰ ਵਿੱਚ ਵੈਸੇ ਉਹਦਾ ਪਾਊਡਰ ਮੁਸ਼ਕਿਲ ਮਿਲਦਾ ਵਾ, ਪਰ ਤੁਸੀਂ ਘਰ ਉਹਨੂੰ ਪੀਸ ਕੇ ਪਾਊਡਰ ਬਣਾ ਸਕਦੇ, ਜੇ ਮਿਲ ਜੇ ਤੇ ਬਹੁਤ ਚੰਗੀ ਗੱਲ ਆ। ਅੱਧਾ ਹੀ ਚਮਚ ਤੇਲ ਦੇ ਦੋ ਚਮਚ ਹੋ ਗਏ, ਇੱਕ ਉਹ ਤੇ ਇੱਕ ਉਹ, ਇਹਨਾਂ ਨੂੰ ਅੱਧਾ ਅੱਧਾ ਚਮਚ ਪਾ ਕੇ ਰਾਤ ਨੂੰ ਭਿਉਂ ਦੇਣਾ ਵਾ। ਸਵੇਰੇ ਉਹਨੂੰ ਦੇਖ ਲੈਣਾ, ਜਦੋਂ ਸਾਰਾ ਵਿੱਚ ਉਹਦੇ ਚੰਗੀ ਤਰ੍ਹਾਂ ਰਸ ਗਿਆ ਤੇਲ ਸਭ ਚੀਜ਼ 'ਚ, ਨਾ ਤੇ ਉਬਾਲਣਾ ਨਾ ਗਰਮ ਕਰਨਾ, ਠੀਕ ਹੈ। ਉਸ ਤੋਂ ਬਾਅਦ ਉਹਨੂੰ ਤੁਸੀਂ ਤਵਾ ਗਰਮ ਕਰ ਲਓ, ਸਿਰਫ ਤਵਾ ਗਰਮ ਹੋਵੇ, ਉਹਦੇ ਉੱਤੇ ਤੁਸੀਂ ਰੱਖ ਦੇਣਾ। ਤਵਾ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ, ਉਹਦੇ ਉੱਤੇ ਤੁਸੀਂ ਉਹਨੂੰ ਰੱਖ ਦੇਣਾ ਵਾ, ਢੱਕ ਦੋ, ਰੱਖ ਦੋ, ਤੇ ਉਹਨੂੰ ਉਬਾਲਣਾ ਨਹੀਂ ਆ। ਇਹ ਨਹੀਂ ਕਿ ਥੱਲੇ ਗੈਸ ਚੱਲਦਾ ਰਹੇ, ਤਵੇ ਦੇ ਉੱਤੇ ਰੱਖਿਆ ਤੇ ਗੈਸ ਬੰਦ ਕਰ ਦੇਣਾ, ਤਵਾ ਚੰਗੀ ਤਰ੍ਹਾਂ ਗਰਮ ਹੋ ਗਿਆ। ਉਹਨੂੰ ਤੁਸੀਂ ਕਿਸੇ ਵੀ ਬੋਟਲ ਜਾਂ ਕਿਸੇ ਵੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਓ। ਰਾਤ ਨੂੰ ਸੌਣ ਲੱਗਿਆਂ ਦੋਵਾਂ ਹੱਥਾਂ ਤੇ ਆ ਦੋ ਉਂਗਲਾਂ ਤੇ ਲਾ ਲੈਣਾ ਵਾ, ਚੰਗੀ ਤਰ੍ਹਾਂ ਲਾ ਕੇ ਉਹ ਵਾਲਾ ਤੇਲ ਆਪਣੇ ਇਹਨਾਂ ਆਈਬ੍ਰੋ ਤੇ ਇਸ ਤਰ੍ਹਾਂ ਤੁਸੀਂ ਲਗਾਓ, ਇਸ ਤਰ੍ਹਾਂ, ਠੀਕ ਹੈ।
ਪੰਜ ਮਿੰਟ ਤੱਕ ਤੁਸੀਂ ਇਸ ਤਰ੍ਹਾਂ ਨੂੰ ਲਗਾਓ ਡੇਲੀ, ਤੁਸੀਂ ਉਹਦਾ ਫਿਰ ਰਿਜ਼ਲਟ ਖੁਦ ਦੇਖਿਓ ਕਿੰਨਾ ਚੰਗਾ ਹੁੰਦਾ ਵਾ। ਔਰ ਪਲੀਜ਼ ਤੁਸੀਂ ਇਹਨੂੰ ਲਗਾਤਾਰ ਕਰਨਾ ਵਾ, ਕੰਟੀਨਿਊ ਹਰ ਰਾਤ ਕਰਨਾ ਵਾ। ਤੁਹਾਡੇ ਜਿਹੜੇ ਆਈਬ੍ਰੋ ਦੇ ਵਿੱਚ ਚਿੱਟੇ ਵਾਲ ਵਾ ਉਹ ਵੀ ਖਤਮ ਹੋ ਜੂਗੇ, ਆਈਬ੍ਰੋ ਅਗਰ ਪਤਲੇ ਆ ਉਹ ਵੀ ਤੁਹਾਡੇ ਮੋਟੇ ਹੋ ਜੂਗੇ। ਬਾਕੀ ਦੇਖੋ, ਬਹੁਤ ਜਣੇ ਦੀ ਆਪਣੀ ਆਪਣੀ ਜਿਹੜਾ ਹੁੰਦਾ ਨਾ ਆਈਬ੍ਰੋ ਦੀ ਗਰੋਥ ਹੁੰਦੀ ਆ, ਕਈਆਂ ਦੀ ਮੋਟੀ ਹੁੰਦੀ, ਕਈਆਂ ਦੀ ਪਤਲੀ ਹੁੰਦੀ, ਕਈਆਂ ਦੀ ਬਹੁਤ ਜ਼ਿਆਦਾ ਬਾਰ-ਬਾਰ ਆਈਬ੍ਰੋ ਬਣਾਵਾ ਬਣਵਾ ਕੇ ਪਤਲੀ ਹੋ ਜਾਂਦੀ, ਕਈਆਂ ਦੀ ਪਹਿਲਾਂ ਬਹੁਤ ਮੋਟੀ ਰਹਿੰਦੀ ਫਿਰ ਪਤਲੀ ਹੋ ਜਾਂਦੀ ਆ ਨਾ, ਕਿਉਂਕਿ ਜਿੰਨੀ ਵਾਰ ਹੱਥ ਲੱਗਦਾ ਵਾ ਤਾਂ ਉਨੀ ਵਾਰ ਜਿਹੜੇ ਆਈਬ੍ਰੋ ਵਾ ਇੱਕ ਦੋ ਵਾਲ ਇੱਕ ਦੋ ਵਾਲ ਵੱਧ ਤੋਂ ਵੱਧ ਨਿਕਲ ਜਾਂਦੇ ਆ ਤੇ ਪਤਲੇ ਹੋ ਜਾਂਦੇ ਆ ਨਾ। ਪਰ ਬਹੁਤ ਜਾਣੇ ਜਿਸ ਤਰ੍ਹਾਂ ਹਜੇ ਬਹੁਤ ਘੱਟ ਆਈਬ੍ਰੋ ਬਣਾਉਂਦੇ, ਪਰ ਆਈਬ੍ਰੋ ਦੇ ਵਿੱਚ ਵਾਲ ਹੁੰਦੇ ਹੀ ਨਹੀਂ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਬਣਾਉਂਦੇ ਵੀ ਨਹੀਂ ਆ ਤਾਂ ਵੀ ਆਈਬ੍ਰੋ ਦੇ ਵਿੱਚ ਵਾਲ ਬਹੁਤ ਘੱਟ ਆ। ਉਹਨਾਂ ਦੇ ਜਿਹੜੇ ਵਾਲ ਵਾ ਉਹਨਾਂ ਦੀ ਗਰੋਥ ਬਹੁਤ ਸੋਹਣੀ ਇੱਕਦਮ ਵਧੀਆ ਹੋ ਜੂਗੀ ਔਰ ਵਾਲ ਵੀ ਜਿਹੜੇ ਆ ਬਲੈਕ ਹੋ ਜੂਗੇ। ਜੇ ਵਾਈਟ ਵਾਲ ਵੀ ਵਿੱਚ ਆ ਗਏ ਆ ਇੱਕ ਦੋ ਜਾਂ ਜ਼ਿਆਦਾ ਵੀ ਆ ਗਿਆ ਤਾਂ ਉਹ ਵੀ ਖਤਮ ਹੋ ਜੂਗੇ ਤੇ ਅੱਗੇ ਆਓਗੇ ਵੀ ਨਹੀਂ। ਇਹ ਵੀ ਗੱਲ ਹੈ, ਜੇ ਤੁਸੀਂ ਇਦਾਂ ਕਰੋਗੇ ਤੇ ਅੱਗੇ ਤੁਹਾਡੇ ਆਈਬ੍ਰੋ 'ਚ ਵਾਲ ਜਿਹੜੇ ਵਾਈਟ ਨਹੀਂ ਆਉਗੇ। ਅਸਲ 'ਚ ਸਭ ਤੋਂ ਜ਼ਿਆਦਾ ਇਹ ਆਪਾਂ ਨੂੰ ਜਿਹੜੀ ਇਹਦੀ ਪ੍ਰੋਬਲਮ ਕੀ ਲੱਗਦੀ ਕਿ ਆਪਾਂ ਜੇ ਆਪਣੇ ਸਿਰ ਦੇ ਵਾਲ ਜਿਹੜੇ ਚਿੱਟੇ ਹੁੰਦੇ ਆ ਨਾ, ਵਾਈਟ ਵਾਲ ਹੋ ਗਏ, ਤੇ ਆਪਾਂ ਕੋਈ ਵੀ ਕਲਰ ਕਰ ਲੈਂਦੇ ਆ, ਡਾਈ ਲਾ ਲੈਂਦੇ ਆ, ਜਾਂ ਆਪਾਂ ਕੀ ਉਹਨੂੰ ਆਂਦੇ ਆ ਦੂਸਰੇ ਮਹਿੰਦੀ ਲਗਾ ਲੈਂਦੇ ਆ, ਫਿਰ ਕਲਰ ਮੈਟ ਲਗਾ ਲਿਆ, ਕੁਛ ਕੁਛ ਐਰਾ ਵਗੈਰਾ। ਪਰ ਆਈਬ੍ਰੋ ਤੇ ਆਪਾਂ ਕੋਈ ਚੀਜ਼ ਨਹੀਂ ਲਗਾ ਸਕਦੇ। ਨੋ, ਆਈਬ੍ਰੋ ਤੇ ਆਪਾਂ ਨਹੀਂ ਲਗਾਵਾਂਗੇ ਕਿਉਂਕਿ ਆਈਬ੍ਰੋ ਦੇ ਨਾਲ ਸਾਡਾ ਪੂਰਾ ਚਿਹਰੇ ਦਾ ਸਾਰੀ ਸੁੰਦਰਤਾ ਲੱਗੀ ਹੋਈ ਆ, ਤੇ ਆਪਾਂ ਆਈਬ੍ਰੋ ਤੇ ਅਗਰ ਲਗਾ ਲਾਂਗੇ ਤੇ ਆਈਬ੍ਰੋ ਫਿਰ ਸਾਡੇ ਖਰਾਬ ਲੱਗੂਗੇ। ਇਸ ਕਰਕੇ ਆਪਾਂ ਨੂੰ ਇਹੋ ਜਿਹੀ ਚੀਜ਼ ਕਰਨੀ ਜਿਹੜੀ ਨੈਚੁਰਲ ਹੋਵੇ, ਜਿਹਦਾ ਸਾਨੂੰ ਕਿਸੇ ਨੂੰ ਪਤਾ ਵੀ ਨਾ ਲੱਗੇ ਤੇ ਸਾਨੂੰ ਉਹਦਾ ਫਾਇਦਾ ਵੀ ਹੋਵੇ ਔਰ ਆਈਬ੍ਰੋ ਦੇ ਵਾਲ ਜਿਹੜੇ ਆ ਸਾਡੇ ਕਾਲੇ ਰਹਿਣ, ਜਦ ਤੱਕ ਵੀ ਅਸੀਂ ਰਹੀਏ ਕਾਲੇ ਵਾਲ ਰਹਿਣ, ਕਿਉਂਕਿ ਆਈਬ੍ਰੋ ਦੇ ਵਾਲ ਜਿਹੜੇ ਵਾਈਟ ਹੁੰਦੇ ਤੇ ਫਿਰ ਉਹ ਨਹੀਂ ਚੰਗੇ ਲੱਗਦੇ ਆ। ਸੋ ਕਿਸ ਤਰ੍ਹਾਂ ਦੀ ਲੱਗੀ ਮੇਰੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਮੇਰੇ ਦੱਸਿਓ ਇਹ ਟਿਪਸ ਨੂੰ ਫੋਲੋ ਜ਼ਰੂਰ ਕਰਿਓ, ਤੁਹਾਨੂੰ ਬਹੁਤ ਫਾਇਦਾ ਹੋਊਗਾ। ਅਗਰ ਫਾਇਦਾ ਹੋਏ ਤੇ ਕਮੈਂਟ ਕਰਕੇ ਵੀ ਦੱਸਿਓ। ਬਾਕੀ ਹੋਰ ਭੈਣ ਭਰਾਵਾਂ ਨੂੰ ਵੀਡੀਓ ਸ਼ੇਅਰ ਕਰਿਓ, ਠੀਕ ਹੈ। ਵੀਡੀਓ ਚੰਗੀ ਲੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਮੇਰੇ ਚੈਨਲ ਤੇ ਹਜੇ ਨਵੇਂ ਆ, ਪਹਿਲੀ ਵਾਰ ਆ, ਤੇ ਤਾਂ ਵੀ ਸਬਸਕ੍ਰਾਈਬ ਕਰੋ। ਤੇ ਬਾਕੀ ਇਹ ਗੱਲ ਆ ਕਿ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਭ ਦਾ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।